ਸ੍ਰੀ ਵਾਹਿਗੁਰੂ। ਸੋ ਆਪ ਜੀ ਨੂੰ ਮੈਂ ਬੇਨਤੀ ਕਰਦਾ ਨਾ ਸਭ ਤੋਂ ਪਹਿਲੋਂ ਬਈ ਸਹਿਜ ਪਾਠ ਦੇ ਨਾ ਭੋਗ ਪਏ ਨੇ ਤੇ ਕੀਰਤਨ ਵਿਚਾਰਾਂ ਹੋਈਆਂ ਨੇ। ਸਾਨੂੰ ਸਭ ਤੋਂ ਪਹਿਲਾਂ ਇਹ ਪਤਾ ਹੋਣਾ ਚਾਹੀਦਾ ਕਿ ਕਿਹਦੇ ਲਈ ਹੋਈਆਂ ਨੇ। ਪਤਾ ਹੈ ਆਪ ਜੀ ਨੂੰ? ਇਹ ਜੋ ਕਥਾ ਵਿਚਾਰ ਹੋਈ ਹੈ, ਸਹਿਜ ਪਾਠ ਦੇ ਭੋਗ ਪਏ ਨੇ, ਇਹ ਸਾਡੇ ਲਈ ਹੋਈ ਨੇ। ਜੋ ਆਤਮਾ ਸਰੀਰ ਛੱਡ ਕੇ ਚਲੀ ਗਈ, ਜਦੋਂ ਉਹਦਾ ਟਾਈਮ ਸੀ ਸੁਣਨ ਦਾ, ਉਹਨਾਂ ਨੇ ਸੁਣਿਆ। ਹੁਣ ਇਹ ਸਾਡੇ ਲਈ ਸੁਣਾਇਆ ਗਿਆ ਹੈ ਪਾਠ। ਇਹ ਕੀਰਤਨ, ਇਹ ਜਾਪ ਹੋਏ ਨੇ, ਸਤਸੰਗ ਹੋਇਆ ਨਾ, ਇਹ ਸਾਡੇ ਲਈ ਸੀ। ਕਿਉਂ? ਕਿਉਂਕਿ ਉਹਦਾ ਪੰਜ ਤੱਤਾਂ ਦਾ ਸਰੀਰ ਭੋਗ ਕੇ ਚਲੇ ਗਏ। ਇਹ ਸਾਨੂੰ ਬਾਣੀ ਇਹ ਸਮਝਾਉਣ ਦੇ ਲਈ ਪੜ੍ਹੀ ਜਾਂਦੀ ਹੈ ਵੀ ਮਨਾ, ਇੱਕ ਦਿਨ ਤੂੰ ਵੀ ਜਾਣਾ। ਅੱਜ ਕਿਸੇ ਦੇ ਭੋਗ ਤੇ ਅਸੀਂ ਇਕੱਤਰ ਹੋਏ ਹਾਂ, ਅੰਤਿਮ ਅਰਦਾਸ ਤੇ ਇਕੱਤਰ ਹੋਏ ਹਾਂ, ਪਰ ਸਾਡੇ ਵੀ ਭੋਗ ਤੇ ਕੋਈ ਆਊਗਾ ਨਾ ਜੀ। ਇਹ ਅਸੀਂ ਭੁੱਲ ਚੁੱਕੇ ਹਾਂ। ਪਰ ਇਹ ਦੁਨੀਆ ਤੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਮਝਾਉਂਦੇ ਨੇ, ਸਿਰਫ ਦੋ ਵਿਸ਼ਿਆਂ ਤੇ ਸਤਿਗੁਰੂ ਜੀ ਦੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਦੋ ਵਿਸ਼ਿਆਂ ਤੇ, ਇੱਕ ਪਰਮਾਤਮਾ ਦੇ ਨਾਮ ਤੇ ਤੇ ਦੂਸਰੀ ਮੌਤ ਤੇ। ਇਹ ਦੋ ਸੱਚ ਨੇ, ਬਾਕੀ ਸਭ ਝੂਠ ਹੈ। ਸੱਤ, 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 ਸੱਤ ਤੇਰਾ ਨਾਉ, ਝੂਠ, ਝੂਠ, ਝੂਠ ਦੁਨੀਆ ਕਮਾਉ। ਸਭ ਬਾਕੀ ਫੇਕ ਹੈ। ਨਾਮ ਤੇਰੋ ਆਰਤੀ ਮੱਜਨ ਮੁਨਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰਾ। ਜਿੰਨਾ ਪਸਾਰਾ ਦੇਖ ਰਹੇ ਨਾ, ਇਹ ਸਭ ਝੂਠਾ ਹੈ। ਇੱਕ ਦਿਨ ਜੀਵ ਇਸਤਰੀ ਨੂੰ ਤੋਂ ਜਾਣਾ ਪੈਂਦਾ ਹੈ। ਸਦਾ ਪੇਕੇ ਨਹੀਂ ਬਹਿ ਰਹਿਣਾ। ਭਾਈ ਸਾਹਿਬ ਨੇ ਬਹੁਤ ਵਧੀਆ ਵਿਚਾਰਾ ਕੀਤਾ, ਮੇਰਾ ਵੈਸੇ ਵਿਸ਼ਾ ਹੀ ਬਦਲਤਾ ਇਹਨਾਂ ਨੇ, ਬਹੁਤ ਵਧੀਆ ਵਿਚਾਰਾ ਕੀਤਾ, ਪਰ ਮਨ ਨੂੰ ਸਮਝਾਉਣ ਦੇ ਲਈ ਇੱਕ ਵਿਰਾਗ ਚਾਹੀਦਾ, ਉਹ ਵਿਰਾਗ ਨਹੀਂ ਲੱਗ ਰਿਹਾ ਸਾਨੂੰ। ਵਿਰਾਗ ਬਹੁਤ ਜ਼ਰੂਰੀ ਹੈ ਜੀ। ਵੱਡੇ ਵੱਡੇ ਰਿਸ਼ੀ ਮੁਨੀ ਪੀਰ ਪੈਗੰਬਰ ਹੋਏ ਨਾ ਜਿਹੜੇ ਸਾਧੂ ਸੰਤ, ਉਹਨਾਂ ਨੂੰ ਵੈਰਾਗ ਲੱਗਾ, ਮੌਤ ਦਾ ਖੌਫ ਆਇਆ, ਫੇਰ ਭਗਤੀ ਕਰਨ ਲੱਗੇ ਜੀ। ਭਗਤੀ ਨਹੀਂ ਹੁੰਦੀ ਇਸ ਤਰ੍ਹਾਂ। ਮੌਤ ਦਾ ਖੌਫ ਆਊਗਾ ਮਨ 'ਚ ਵੀ ਮਨਾ ਇੱਕ ਦਿਨ ਇਹ ਸੰਸਾਰ ਛੱਡਣਾ ਪੈਣਾ। ਫੇਰ ਜੀਵ ਇਸਤਰੀ ਜੋ ਸਮਾਂ ਉਹਦੇ ਕੋਲ ਬਚਿਆ ਹੁੰਦਾ, ਫਿਰ ਉਹ ਪਰਮਾਤਮਾ ਦੀ ਭਗਤੀ ਵੱਲ ਭੱਜ ਕੇ ਅਸੀਂ ਨਾਮ ਜਪ ਕਰ ਲਈਏ। ਸੋ ਇਸ ਕਰਕੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ, ਕੀ ਮੁਖ ਲੈ ਕੇ ਜਾਵਾਂਗੇ ਅਸੀਂ? ਚਲੋ ਸਾਡਾ ਤਾਂ ਧਰਮ ਰਾਏ ਨਾਲ ਕੋਈ ਲੈਣਾ ਦੇਣਾ ਹੈ ਹੀ ਨਹੀਂ, ਸਾਡਾ ਤਾਂ ਸਤਿਗੁਰੂ ਗੋਬਿੰਦ ਸਿੰਘ ਨਾਲ, ਉਹਨਾਂ ਦੀ ਜ਼ਿੰਮੇਵਾਰੀ। ਪਰ ਜੇ ਸਤਿਗੁਰੂ ਪੁੱਛਣਗੇ, ਸਿੱਖਾ ਕੀ ਲੈ ਕੇ ਆਇਆ ਤੂੰ? ਤਾਂ ਅਸੀਂ ਕੀ ਕਹਾਂਗੇ? ਕੁਛ ਵੀ ਨਹੀਂ ਹੈ ਕੋਈ ਸਾਡੇ ਕੋਲ।
ਨਾ ਅਸੀਂ ਨਿਤਨੇਮ ਕਰਦੇ, ਨਾ ਅੰਮ੍ਰਿਤ ਵੇਲਾ ਹੈ ਸਾਡੇ ਕੋਲ, ਨਾ ਅਸੀਂ ਗੁਰੂ ਘਰ ਆਉਂਦੇ ਹਾਂ, ਦਰਸ਼ਨ ਕਰਦੇ ਹਾਂ। ਜੇ ਆਉਂਦੇ ਹਾਂ, ਮੱਥਾ ਟੇਕ ਕੇ ਪ੍ਰਸ਼ਾਦਾ ਛਕ ਕੇ ਚੱਲ ਜਾਂਦੇ, ਇਹੀ ਸੱਚ ਹੈ। ਇੱਥੋਂ ਤੱਕ ਸੀਮਤ ਰਹਿ ਗਏ ਵੀ ਬਾਣੀ ਅਸੀਂ ਪੜ੍ਹੀ ਨਹੀਂ, ਸਮਝੀ ਨਹੀਂ ਬਾਣੀ। ਬਹੁਤ ਬਿਰਲੇ ਬਿਰਲੇ, ਬਿਰਲੇ ਬਿਰਲੇ ਨੇ ਤੇਰੇ ਨਾਮ ਦੇ ਵਪਾਰੀ, ਪਰ ਬਿਰਲੇ ਹੀ ਨੇ ਗੁਰੂ, ਬਿਰਲੇ ਹੀ ਰਹਿ ਗਏ। ਮੌਤ ਜੀ ਅਟਲ ਸੱਚਾਈ ਹੈ। ਮੌਤ ਤੇ ਇੱਕ ਵਿਅਕਤੀ ਕਹਿੰਦਾ ਜੀ, ਕਈ ਵਾਰੀ ਕਹਿ ਦਿੰਦੇ ਨਾ ਆਪਾਂ ਬਈ ਜੀ ਮੌਤ ਹੈ ਜਿਹੜੀ, ਇਹ ਛੋਟੀ ਆਯੂ ਚ ਆ ਗਈ, ਹਜੇ ਸਮਾਂ ਹੀ ਨਹੀਂ ਸੀ ਜਾਣ ਦਾ। ਪਰ ਨਹੀਂ, ਜਿਹਦਾ ਸਮਾਂ ਨਾ ਜੀ ਆਇਆ ਹੋਵੇ, ਉਹ ਜਾਂਦਾ ਵੀ ਨਹੀਂ ਕਦੇ। ਜਿਹਦਾ ਸਮਾਂ ਆਇਆ ਹੋਵੇ, ਉਹਨੂੰ ਜਾਣਾ ਹੀ ਪੈਂਦਾ। ਸਾਢੇ ਤ੍ਰੈ ਮਣ ਦੋਹਰੀ ਚੱਲੈ ਪਾਣੀਆ, ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ। ਇਹ ਸਰੀਰ ਪਲਿਆ ਜੋ ਹੈ ਸਾਡੇ, ਬੜੇ ਅਸੀਂ ਭਗਵਾਨ ਕਹਿੰਦੇ ਬੜਾ ਵਧੀਆ ਸਾਡਾ ਸਰੀਰ ਹੈ। ਸੋ ਪਰ ਬੜੀਆਂ ਅਸੀਂ ਇੱਥੇ ਦੇਖਦੇ ਹਾਂ ਵੀ ਅਸੀਂ ਬੜੀਆਂ ਕਹਿੰਦੇ ਆ ਵੀ ਸਾਡਾ ਆਹ ਵੀ ਬਣ ਜੇ, ਸਾਡਾ ਆਹ ਵੀ ਬਣ ਜੇ, ਪਰ ਉਹ ਵਿੱਚੇ ਹੀ ਰਹਿ ਜਾਂਦੇ ਨੇ ਸਾਰੇ। ਜਦੋਂ ਮੌਤ ਆਉਂਦੀ ਹੈ ਨਾ, ਸਭ ਕੁਝ ਵਿੱਚੇ ਹੀ ਛੱਡਣਾ ਪੈਂਦਾ ਹੈ। ਆਇਓ ਬੰਦਾ ਦੁਨੀ ਵਿੱਚ ਵਤ ਅਸੂਨੀ, ਮਲਕਤ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ। ਜਦੋਂ ਮੌਤ ਆਉਂਦੀ ਹੈ ਨਾ, ਜਿੰਨੇ ਮਰਜ਼ੀ ਦਰਵਾਜ਼ੇ ਬੰਦ ਕਰ ਲਓ, ਮੌਤ ਨੇ ਉਹ ਦਰਵਾਜ਼ੇ ਭੰਨ ਕੇ ਹੀ ਆਉਣਾ। ਉਹ ਦਰਵਾਜ਼ੇ ਕਿਹੜੇ ਨੇ ਜੀ ਅਸਲ ਦੇ ਵਿੱਚ? ਉਹ ਦਰਵਾਜ਼ੇ ਕਿਹੜੇ ਨੇ? ਸਾਡੀ ਮਾਇਆ, ਪੈਸਾ। ਬੜਾ ਅਮੀਰ ਬੰਦਾ ਹੁੰਦਾ ਹੈ ਨਾ ਜੀ, ਕਹਿੰਦਾ ਮੈਂ ਪੈਸੇ ਦੇ ਬਲ ਤੇ ਬਹੁਤ ਕੁਛ ਕਰ ਲਵਾਂਗਾ। ਬੜੇ ਬੜੇ ਕੇਸ, ਕਤਲ ਕੇਸ ਰਫਾ ਦਫਾ ਹੋ ਜਾਂਦੇ ਨੇ ਪੈਸੇ ਦੇ ਬਲ ਤੇ, ਇਹ ਬਹੁਤ ਕੁਛ ਕਰ ਲਵਾਂਗਾ। ਉਹ ਵੀ ਦਰਵਾਜ਼ਾ ਭੰਨ ਕੇ। ਤੇ ਦੂਜਾ, ਸਾਡੇ ਜਿਹੜੇ ਵੈਰੀ ਮਿੱਤਰ, ਵੈਰੀ ਨੇ ਸਾਡੇ ਬਈ, ਉਹ ਕਈ ਲੱਗੇ ਵੀ ਉਹ ਕਾਲ ਬਣ ਜਾਂਦੇ ਸਾਡਾ। ਤੇ ਤੀਸਰਾ ਜਿਹੜੇ ਮਿੱਤਰ ਜਿਹੜੇ ਬੜੇ ਬਲ ਹੁੰਦਾ ਉਹਨਾਂ ਦੇ ਵਿੱਚ, ਜ਼ੋਰ ਹੁੰਦਾ ਵੀ ਅਸੀਂ ਤੇਰੀ ਰੱਖਿਆ ਕਰਾਂਗੇ, ਬੜਾ ਪ੍ਰੇਮ ਹੁੰਦਾ ਹੈ, ਤੇਰੇ ਲਈ ਜਾਨ ਹੀ ਵਾਰ ਦੇਵਾਂਗੇ, ਉਹ ਵੀ ਕੁਛ ਨਹੀਂ ਕਰ ਸਕਦਾ। ਸਾਡੇ ਘਰ ਦੇ ਤੇ ਸਭ ਤੋਂ ਵੱਡੀ ਚੀਜ਼ ਜਿਹੜੀ ਗਿਆਨ ਸਾਡੇ ਕੋਲ। ਕਈ ਵਕੀਲ ਦਾ ਕੋਰਸ ਕਰਦੇ ਨੇ, ਮੈਂ ਤਾਂ ਹਰਾ ਦੂੰਗਾ, ਪਰ ਉੱਥੇ ਨਹੀਂ ਹਰਾਇਆ ਜਾਂਦਾ। ਸਾਰੇ ਇਹ ਜੋ ਦਰਵਾਜ਼ੇ ਨੇ, ਸਾਰੇ ਤੋੜ ਕੇ ਮੌਤ ਇੱਕ ਦਿਨ ਆ ਜਾਂਦੀ। ਮਲਕਤ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ। ਫਿਰ ਉਹ ਸਾਡੇ ਜਿਹੜੇ ਸੰਗੀ ਹੁੰਦੇ ਨਾ ਸਾਥੀ, ਉਹ ਵੀ ਕਹਿੰਦੇ ਵੀ ਚਲੋ ਚੱਕ ਲਓ, ਹੁਣ ਟਾਈਮ ਹੋ ਗਿਆ, ਉਹ ਵੀ ਕਹਿਣਗੇ। ਮਲਕਤ ਮੌਤ ਜਾ ਆਵਸੀ, ਸਭ ਦਰਵਾਜ਼ੇ ਭੰਨ, ਤਿਨਾਂ ਪਿਆਰਿਆਂ ਭਾਈਆਂ ਅੱਗੇ ਦਿੱਤਾ। ਸੋ ਇਸ ਕਰਕੇ ਜਿਹੜੇ ਸਾਥੀ ਸੰਗੀ, ਇਹ ਸਭ ਫੇਕ ਪ੍ਰੇਮ, ਕੁਛ ਨਹੀਂ ਸੰਸਾਰ ਦੇ ਉੱਤੇ ਹੈਗਾ। ਇਹ ਜੋ ਦੇਖ ਰਹੇ ਸਭ ਫੇਕ ਹੈ, ਝੂਠਾ ਮੋਹ ਮਾਇਆ। ਸੱਚ ਇਹ ਹੈ ਵੀ ਇੱਕ ਦਿਨ ਇੱਥੋਂ ਅਸੀਂ ਜਾਣਾ ਹੈ।
ਇੱਕ ਦਿਨ ਇਹ ਸੰਸਾਰ ਛੱਡਣਾ ਹੀ ਪੈਣਾ। ਅਸੀਂ ਸੱਚ ਮੰਨ ਕੇ ਬਹਿ ਖਰੇ ਜਾਣਾ ਹੀ, ਮੌਤ ਜੋ ਸੱਚੀ ਹੈ ਉਹਨੂੰ ਭੁੱਲ ਚੁੱਕੇ ਹਾਂ। ਇੱਕ ਦਿਨ ਜਾਣਾ ਹੀ ਪਊਗਾ, ਇੱਕ ਦਿਨ ਇਹ ਮਨ ਦੇ ਵਿੱਚ ਜ਼ਰੂਰ ਧਾਰ ਲਈਏ ਵੀ ਇੱਥੋਂ ਛੱਡਣਾ ਹੀ ਪੈਣਾ ਇਹ ਸੰਸਾਰ, ਕੋਈ ਨਹੀਂ ਰੋਕ ਸਕਦਾ। ਜਿੰਨੇ ਰਿਸ਼ੀ ਮੁਨੀ ਹੋਏ ਨੇ, ਜੇ ਚਲੋ ਆਪਾਂ ਗੁਰੂ ਸਾਹਿਬਾਨਾਂ ਤੇ ਗੱਲ ਕਰ ਲਈਏ, 10 ਗੁਰੂ ਸਾਹਿਬਾਨਾਂ ਦੀ ਦੇਹ ਰਹੀ, ਸਰੀਰ ਰੂਪੀ ਦੇ ਆਪ ਹੈ ਨਹੀਂ ਸਾਡੇ ਵਿਚਕਾਰ। ਸ਼ਬਦ ਰੂਪ ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰੂਪ ਚ ਬੈਠੇ ਨੇ, ਪਰ ਸਰੀਰ ਉਹਨਾਂ ਨੂੰ ਵੀ ਛੱਡਣਾ ਪਿਆ। ਪਿਆ ਨਾ? ਤਾਂ ਅਸੀਂ ਕਿਸ ਬਾਤ ਨੂੰ ਰੋਕੀਏ? ਸਾਨੂੰ ਸਤਿਗੁਰ ਇਹੀ ਸਮਝਾਉਣਾ ਕਰਦੇ ਰਹਿੰਦੇ ਨੇ ਬਈ ਬੰਦਿਆ ਨਾਮ ਜਪ, ਅਵਰ ਕਾਜ ਤੇਰਾ ਕਿਛ ਨਾ ਕੰਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸਿਰਫ ਨਾਮ ਕੰਮ ਆਉਣਾ ਹੈ। ਕਈ ਕਹਿ ਰਹੇ ਜੀ ਕੋਈ ਨਹੀਂ, ਮੌਤ ਆ ਗਈ ਦੇਖ ਲਵਾਂਗੇ, ਕੁਛ ਨਹੀਂ ਹੁੰਦਾ, ਦੇਖਾਂਗੇ, ਜਦੋਂ ਆਏਗੀ ਤਾਂ ਦੇਖਾਂਗੇ। ਇਸ ਤਰ੍ਹਾਂ ਵਚਨ ਕਰਦੇ ਨੇ ਕਿ ਚੱਲ ਕਿਹੜਾ ਨਾਲ ਲੈ ਕੇ ਜਾਣਾ ਹੈ ਕੁਛ, ਉਹ ਇੱਥੇ ਹੀ ਛੱਡ ਜਾਣਾ, ਐ ਨਹੀਂ ਕਹਿੰਦੇ। ਪਰ ਨਹੀਂ ਜੀ, ਮਤ ਭੁਲੇਖਾ ਰੱਖੋ ਇਸ ਗੱਲ ਦਾ, ਸਭ ਕੁਛ ਨਾਲ ਲੈ ਕੇ ਜਾਣਾ, ਸਭ ਕੁਛ ਨਾਲ ਲੈ ਕੇ ਜਾਣਾ। ਜਿਹੜਾ ਦੁੱਧ ਦੇ ਵਿੱਚ ਪਾਣੀ ਪਾ ਪਾ ਵੇਚਿਆ, ਇਹ ਠੱਗੀਆਂ, ਇਹ ਚੋਰੀਆਂ, ਚੁਗਲੀ, ਨਿੰਦਿਆ, ਇਹ ਸਭ ਨਾਲ। ਸਾਡੇ ਕੀਤੇ ਚੰਗੇ ਕਰਮ, ਨਾਮ ਦੀ ਕਮਾਈ ਇਹ ਨਾਲ ਜਾਣੀ ਹੈ। ਇਹ ਨਾ ਕਿ ਕੋਈ ਵੀ ਕੁਛ ਨਾਲ ਲੈ ਕੇ ਨਹੀਂ ਜਾਣਾ। ਫਿਰ ਜੋ ਆਹ ਜਿਹੜੇ ਸੰਸਾਰੀ ਪਦਾਰਥ ਹੈ, ਇਹ ਨਹੀਂ ਜਾਣੇ ਨਾਲ, ਪਰ ਆਹ ਜਿਹੜੇ ਇੱਥੇ ਕਰਮ ਕੀਤੇ ਤਾਂ ਨਾਲ ਹੀ ਜਾਣੇ। ਸੋ ਇਸ ਕਰਕੇ ਚੰਗੇ ਕਰਮ ਕਰਨੇ ਚਾਹੀਦੇ। ਇਹ ਇੱਕ ਇਨਸਾਨੀਅਤ ਹੈ ਅਸਲ। ਜੇ ਇੱਥੇ ਅਸੀਂ ਆਏ ਹਾਂ ਤਾਂ ਨਾਮ ਜਪ, ਨਾਮ ਜਪ। ਸੱਚਾਈ ਹੈ ਮੌਤ। ਹਰੇਕ ਧਾਰਮਿਕ ਗ੍ਰੰਥ ਇਹੀ ਚੀਜ਼ ਦੱਸਦਾ ਹੈ ਵੀ ਮੌਤ ਮਨਾ ਇੱਕ ਦਿਨ ਆਉਣੀ ਹੈ, ਨਾਮ ਜਪ ਕਰਨਾ ਹੈ। ਸਾਰੇ ਧਾਰਮਿਕ ਗ੍ਰੰਥ ਵਿੱਚ ਸ਼੍ਰੀਮਦ ਭਗਵਤ ਗੀਤਾ, ਕੁਰਾਨ ਸ਼ਰੀਫ, ਬਾਈਬਲ, ਸ਼ਾਸਤਰ, ਵੇਦ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਹੀ ਸੀ। ਬਸ ਸਮਝ ਨਹੀਂ ਲੱਗੀ ਸਾਨੂੰ, ਪਰ ਸਮਝਣਾ ਚਾਹੀਦਾ ਵੀ ਮੌਤ ਇੱਕ ਦਿਨ ਆਊਗੀ, ਵੀ ਸੰਸਾਰ ਛੱਡਣਾ ਪੈਣਾ। ਇਹ ਹੁਲਾਰਾ ਥੋੜਾ ਟਾਈਮ ਦਾ ਹੀ ਹੈ। ਜਾ ਜੋਬਨ ਨੌ ਹੁੰਦਾ, ਤੇ ਹੁਲਾਰਾ ਜਵਾਨੀ ਦਾ ਥੋੜਾ ਟਾਈਮ ਦਾ ਹੀ ਹੈ। ਇੱਕ ਦਿਨ ਬਿਰਧ ਹੋ ਜਾਣਾ, ਸਿਆਣਾ ਸਰੀਰ ਹੋ ਜਾਣਾ। ਇੱਕ ਨਾ ਸਿਧਾਰਥ ਰਾਜਕੁਮਾਰ ਸੀ, ਰਾਜੇ ਦੇ ਘਰ ਪੁੱਤਰ ਨੇ ਜਨਮ ਲਿਆ, ਉਹਦਾ ਨਾਮ ਰੱਖਿਆ ਸਿਧਾਰਥ। ਜਦੋਂ ਉਸਦਾ ਜਨਮ ਹੋਇਆ ਤਾਂ ਉੱਥੇ ਸਾਧੂਆਂ ਨੇ ਬਚਨ ਕਰਤਾ ਵੀ ਰਾਜਾ ਜੀ, ਇਹ ਬੈਰਾਗੀ ਹੋ ਜਾਊਗਾ, ਇਹਦੇ ਰਾਜ ਭਾਗ ਨਹੀਂ ਕਰਮ ਲੱਗੇਗਾ, ਇਹ ਬੈਰਾਗੀ ਹੋ ਜਾਊਗਾ। ਉਹ ਕਹਿੰਦਾ, ਮਹਾਰਾਜ, ਮੇਰਾ ਇੱਕੋ ਇੱਕ ਦਾ ਪੁੱਤਰ ਹੈ, ਮੈਂ ਇਹਦੇ ਲਈ ਰਾਜ ਭਾਗ, ਇਹਨੂੰ ਤਾਂ ਸੌਂਪਣਾ ਹੈ, ਇਹੀ ਬੈਰਾਗੀ ਹੋ ਗਿਆ ਤਾਂ ਮੈਂ ਕੀ ਰਾਜ ਭਾਗ ਕਰਨਾ? ਕਹਿੰਦਾ ਜੀ ਨਹੀਂ, ਇਹ ਜੋ ਚੱਲਿਆ ਆ ਰਿਹਾ ਹੈ, ਜੋ ਦੇਖ ਰਿਹਾ ਇਸ ਤੋਂ ਉਹ ਦੱਸ ਵੀ ਇਹ ਬੈਰਾਗੀ ਹੋ ਜਾਊਗਾ।
ਕਹਿੰਦਾ, ਮਹਾਰਾਜ, ਫਿਰ ਏਦਾਂ ਮੈਂ ਬੈਰਾਗੀ ਹੋਣੇ ਨਹੀਂ ਦੇਣਾ। ਮੈਨੂੰ ਬੈਰਾਗੀ, ਜਦੋਂ ਕੋਈ ਵਿਅਕਤੀ ਨੂੰ ਬੈਰਾਗ ਹੋਊਗਾ ਤਾਂ ਹੀ ਰੱਬ ਵੱਲ ਜਾਂਦਾ ਨਾ ਜੀ। ਕਿਤੇ ਨਾ ਕਿਤੋਂ ਘਰ ਤੋਂ ਠੇਸ ਪਹੁੰਚਦੀ ਹੈ ਜਾਂ ਕਿਤੋਂ, ਅਗਲਾ ਕਹਿੰਦਾ, ਛੱਡੋ ਯਾਰ, ਰੱਬ ਰੱਬ ਕੀ ਹੈਗਾ ਸੰਸਾਰ, ਇਸ ਤਰ੍ਹਾਂ ਹੁੰਦਾ। ਕਹਿੰਦਾ, ਮੈਂ ਨਹੀਂ ਇਹਨੂੰ ਬੈਰਾਗੀ ਨਹੀਂ ਹੋਣ ਦੇਣਾ। ਇਹਨੂੰ ਜੋ ਚੀਜ਼ ਦੀ ਲੋੜ ਹੋਊਗੀ, ਮੈਂ ਪੂਰੀ ਆਪਣੇ ਮਹਿਲ ਦੇ ਵਿੱਚ ਇਹਨੂੰ ਦਿਆ ਕਰੂੰਗਾ, ਸੁੱਖ ਸਹੂਲਤਾਂ ਪੂਰੀਆਂ ਦਊਂਗਾ, ਬੈਰਾਗ ਮਨ 'ਚ ਜਾਵੇ ਹੀ ਨਾ। ਸੋ ਸਮਾਂ ਬੀਤਦਾ ਗਿਆ, ਚਲੋ ਬਹੁਤ ਸੁੱਖ ਸਹੂਲਤਾਂ ਸਿਧਾਰਥ ਨੂੰ ਦੇ ਦਿੱਤੀਆਂ। ਵਿਆਹ ਹੋ ਗਿਆ ਉਹਦਾ, ਸਿਧਾਰਥ ਦਾ। ਉਹਦੇ ਬੱਚੇ ਦਾ ਨਾਮ ਸੀ ਰਾਹੁਲ। ਤੇ ਸਮਾਂ ਇੱਕ ਦਿਨ ਆਇਆ, ਸਿਧਾਰਥ ਕਹਿੰਦਾ ਆਪਣੇ ਨਾ ਮਿੱਤਰ, ਉਹਦਾ ਨਾਮ ਚੰਨਾ ਸੀ, ਉਹਦਾ ਸਾਰਥੀ ਵੀ ਸੀ। ਤੇ ਕਹਿੰਦਾ ਵੀ ਚਲੋ ਚੰਨਿਆ, ਆਪਾਂ ਕਿਤੇ ਘੁੰਮਣ ਚੱਲੀਏ, ਕਿੰਨਾ ਟਾਈਮ ਹੋ ਗਿਆ ਮਹਿਲ 'ਚ ਬੈਠਿਆਂ ਨੂੰ, ਬਾਹਰ ਘੁੰਮ ਆਉਂਦੇ ਹਾਂ। ਤਾਂ ਕਹਿੰਦਾ, ਰਾਜਕੁਮਾਰ ਜੀ ਚਲੋ। ਨਾਂਹ ਤਾਂ ਕਰ ਨਹੀਂ ਸੀ ਸਕਦਾ। ਸੋ ਤੁਰ ਪਏ, ਰਥ ਤੇ ਤੁਰੇ ਜਾਂਦੇ ਨੇ ਤੇ ਅੱਗੇ ਰਥ ਦੇ ਅੱਗੇ ਇੱਕ ਵਿਅਕਤੀ ਆਉਂਦਾ ਹੈ, ਹਾਏ ਹਾਏ, ਢਿੱਡ ਫੜਿਆ ਹੋਇਆ ਹੈ ਤੇ ਹਾਏ ਹਾਏ ਕਰਦਾ। ਤਾਂ ਉਹ ਕਹਿੰਦਾ, ਚੰਨਿਆ, ਇਹ ਕੀ? ਉਹ ਕਹਿੰਦਾ ਜੀ, ਇਹਦੇ ਪੀੜ ਹੋ ਰਹੀ ਆ, ਪੇਨ ਹੋ ਰਹੀ ਆ, ਢਿੱਡ 'ਚ ਦਰਦ ਹੋ ਰਿਹਾ। ਕਹਿੰਦਾ, ਅੱਛਾ। ਕਹਿੰਦਾ, ਇਹ ਕਿਸੇ ਦੇ ਵੀ ਹੋ ਸਕਦੀ ਹੈ? ਕਹਿੰਦਾ, ਕਿਸੇ ਦੇ ਵੀ ਹੋ ਸਕਦੀ ਹੈ। ਕਹਿੰਦਾ, ਚੰਨਿਆ, ਤੇਰੇ ਵੀ ਹੋ ਸਕਦੀ ਹੈ? ਕਹਿੰਦਾ, ਮੇਰੇ ਵੀ ਹੋ ਸਕਦੀ ਹੈ, ਦੁੱਖ ਆ ਸਕਦਾ ਕਿਸੇ ਦੇ ਵੀ। ਕਹਿੰਦਾ, ਅੱਛਾ ਵੀ ਮੇਰੇ ਵੀ ਹੋ ਸਕਦੀ ਹੈ? ਕਹਿੰਦਾ ਜੀ, ਕੋਈ ਸ਼ੰਕਾ ਨਹੀਂ, ਦੁੱਖ ਕਿਸੇ ਵੇਲੇ ਵੀ ਆ ਸਕਦਾ ਹੈ, ਪਰ ਤੁਸੀਂ ਰਾਜਕੁਮਾਰ ਹੋ, ਜੁਗ ਜੁਗ ਮਾਣੋ ਜਵਾਨੀਆਂ। ਚਲੋ, ਕਹਿੰਦਾ, ਚੰਨਿਆ, ਰਥ ਮੋੜ ਪਿੱਛੇ। ਪਿੱਛੇ ਰਥ ਮੋੜਿਆ, ਮਹਿਲ ਵੱਲ ਆ ਗਏ ਤੇ ਕਈ ਦਿਨ ਤੱਕ ਸੁੱਤਾ ਹੀ ਨਹੀਂ। ਉਹੀ ਸੋਚੀ ਗਿਆ ਵਾਰ-ਵਾਰ, ਮਾਈਂਡ 'ਚ ਉਹੀ ਗੱਲ ਘੁੰਮੀ ਗਈ ਬਈ ਇਸ ਤਰ੍ਹਾਂ ਵੀ ਹੁੰਦਾ, ਕਿਉਂਕਿ ਰਾਜੇ ਨੇ ਕਦੇ ਦੁਖੀ ਵਿਅਕਤੀ, ਕੋਈ ਬੁੱਢਾ ਵਿਅਕਤੀ ਉਹਦੇ ਮੂਹਰੇ ਕੀਤਾ ਹੀ ਨਹੀਂ ਸੀ। ਉਹਨੂੰ ਰਾਜ ਮਹਿਲ ਦੇ ਵਿੱਚ ਹੀ ਰੱਖਿਆ ਸੁੱਖ ਸਹੂਲਤਾਂ ਦੇ ਵਿੱਚ। ਚਲੋ ਕਈ ਦਿਨ ਬੀਤੇ ਤਾਂ ਫਿਰ ਕਿਹਾ ਵੀ ਚੱਲ ਚੰਨਿਆ, ਕਿਤੇ ਘੁੰਮਣ ਚੱਲਦੇ ਹਾਂ, ਮਨ ਉੱਧਰ ਹੀ ਪੈਂਦਾ। ਚਲੋ ਫਿਰ ਚੱਲਦੇ ਨੇ ਤਾਂ ਉੱਥੇ ਇੱਕ ਵਿਅਕਤੀ ਰਥ ਦੇ ਮੂਹਰੇ ਆਉਂਦਾ ਹੈ, ਬੁੱਢਾ ਹੋਇਆ ਬਜ਼ੁਰਗ, ਮੂੰਹ ਤੇ ਝੁਣਝੁਣੀਆਂ, ਕੁੱਬ ਨਿਕਲਿਆ ਹੋਇਆ ਹੈ, ਸੋਟੀ ਜੋ ਡਾਂਗ ਹੈ, ਕੁੰਡੀ ਹੱਥ 'ਚ ਫੜੀ ਹੋਈ ਹੈ। ਤਾਂ ਉਹਨੇ ਚੰਨੇ ਨੇ ਰਥ ਰੋਕ ਦਿੱਤਾ ਇੱਕੋ ਦਮ। ਉਹ ਕਹਿੰਦਾ, ਚੰਨਿਆ, ਕੀ ਹੋਇਆ? ਕਹਿੰਦਾ ਜੀ, ਮੂਹਰੇ ਬਜ਼ੁਰਗ ਵਿਅਕਤੀ ਆ ਗਿਆ। ਕਹਿੰਦਾ, ਅੱਛਾ ਜੀ। ਕਹਿੰਦਾ, ਇਹ ਬਜ਼ੁਰਗ ਕੀ ਮਤਲਬ, ਬਜ਼ੁਰਗ ਕੀ ਹੁੰਦਾ? ਕਹਿੰਦਾ ਜੀ, ਬਜ਼ੁਰਗ ਉਹ ਵਿਅਕਤੀ ਜੋ ਜਵਾਨੀ ਭੋਗ ਕੇ ਬਜ਼ੁਰਗ ਹੋ ਜਾਂਦਾ ਹੈ। ਬਚਪਨ ਤੋਂ ਜਵਾਨੀ ਤੇ ਜਵਾਨੀ ਤੋਂ ਬਜ਼ੁਰਗ, ਫਿਰ ਬੁਢੇਪਾ ਆ ਜਾਂਦਾ ਹੈ। ਕਹਿੰਦਾ, ਅੱਛਾ। ਕਹਿੰਦਾ, ਇਸ ਤਰ੍ਹਾਂ ਸਾਰਿਆਂ ਦੇ ਹੁੰਦਾ? ਕਹਿੰਦਾ, ਸਾਰਿਆਂ ਦੇ ਹੁੰਦਾ ਹੈ। ਚੰਨਿਆ, ਤੈਨੂੰ ਵੀ ਹੋ ਜਾਊਗਾ, ਤੈਨੂੰ ਬੁਢੇਪਾ ਆਊਗਾ? ਕਹਿੰਦਾ ਜੀ, ਆਊਗਾ। ਤੇ ਕਹਿੰਦਾ, ਫਿਰ ਇੱਕ ਦਿਨ ਮੇਰੇ ਤੇ ਵੀ ਆਊਗਾ ਫਿਰ? ਕਹਿੰਦਾ ਜੀ, ਇਹ 'ਚ ਕੋਈ ਸ਼ੰਕਾ ਹੈ, ਸਭ ਨੂੰ ਬੁਢੇਪਾ ਆਉਂਦਾ ਹੈ। ਕਹਿੰਦਾ, ਅੱਛਾ। ਫਿਰ ਉਹ ਵਾਪਸ ਆ ਗਿਆ। ਕਹਿੰਦਾ, ਚੰਨਿਆ, ਰਥ ਮੋੜ ਪਿੱਛੇ।
ਕਈ ਦਿਨ ਬੀਤ ਗਏ, ਫਿਰ ਇਸੇ ਤਰ੍ਹਾਂ ਸੋਚਦਾ ਹੈ, ਸੋਚ ਰਿਹਾ ਵੀ ਪਹਿਲਾਂ ਮੈਂ ਬਿਮਾਰ ਵਿਅਕਤੀ ਦੇਖਿਆ, ਬਈ ਅੱਜ ਮੈਂ ਬੁੱਢਾ ਵਿਅਕਤੀ, ਬਜ਼ੁਰਗ ਦੇਖਿਆ, ਤੇ ਚਲੋ ਕੋਈ ਨਹੀਂ, ਕਹਿੰਦਾ ਕਿ ਬਾਪੂ ਨੇ ਬਹੁਤ ਚੀਜ਼ਾਂ ਲੁਕੋਤੀਆਂ ਹੋਣਗੀਆਂ, ਜਾਂ ਮੈਂ ਰਾਜ ਮਹਿਲ ਤੋਂ ਨਿਕਲਣ ਦਾ ਟਾਈਮ ਨਹੀਂ ਮਿਲਿਆ। ਕਹਿੰਦਾ ਚੰਨਿਆ ਚੱਲ, ਫਿਰ ਕਈ ਦਿਨ ਬੀਤਣ ਤੋਂ ਬਾਅਦ, ਚੰਨਿਆ ਚੱਲ ਚੱਲੀਏ ਕਿਤੇ ਬਾਹਰ, ਘੁੰਮ ਕੇ ਆਉਂਦੇ ਹਾਂ। ਫਿਰ ਜਾਂਦੇ ਨੇ ਨਾ ਜੀ, ਜਦ ਗੱਲਾਂ ਬਾਤਾਂ ਕਰਦੇ ਜਾਂਦੇ ਨੇ, ਰਥ ਚੱਲਿਆ ਜਾ ਰਿਹਾ ਹੈ, ਤਾਂ ਅੱਗੇ ਡੈੱਡ ਬੋਡੀ ਜਾ ਰਹੀ ਹੁੰਦੀ ਹੈ। ਤਾਂ ਉਹਨੇ ਰਥ ਰੋਕ ਦਿੱਤਾ ਚੰਨੇ ਨੇ ਤੇ ਕਿਹਾ, ਚੰਨਿਆ ਕੀ ਹੋਇਆ? ਕਹਿੰਦਾ ਜੀ ਅੱਗੇ ਡੈੱਡ ਬੋਡੀ ਜਾ ਰਹੀ ਹੈ। ਕਹਿੰਦਾ ਇਹ ਕੀ ਹੁੰਦੀ ਹੈ? ਕਹਿੰਦਾ ਜਦੋਂ ਵਿਅਕਤੀ ਉਮਰ ਭੋਗ ਜਾਂਦਾ ਹੈ ਨਾ, ਤਾਂ ਫਿਰ ਕਹਿੰਦੇ ਉਹਦੇ ਸਰੀਰ ਨੂੰ ਸੰਸਕਾਰਾਂ ਲਈ ਲੈ ਕੇ ਜਾਇਆ ਜਾਂਦਾ ਹੈ। ਕਹਿੰਦਾ ਅੱਛਾ, ਕਹਿੰਦਾ ਉਹ ਕਿਵੇਂ ਮਤਲਬ? ਉਹਨੇ ਪੂਰੀ ਪੂਰੀ ਬਾਤ ਜੋ ਦੱਸੀ, ਜੋ ਵੀ ਹੁੰਦਾ ਵੀ ਇਸ ਤਰ੍ਹਾਂ ਸਰੀਰ ਜੋ ਹੈ ਲੱਕੜਾਂ ਦੇ ਵਿੱਚ ਚਿਣਿਆ ਜਾਂਦਾ ਹੈ, ਉਹਨੂੰ ਅਗਨ ਭੇਟ ਕੀਤਾ ਜਾਂਦਾ ਹੈ। ਕਹਿੰਦਾ ਅੱਛਾ, ਕਹਿੰਦਾ ਇਹ ਸਭ ਨੂੰ ਮੌਤ ਆਉਂਦੀ ਹੈ? ਉਹ ਕਹਿੰਦਾ ਜੀ ਇਹ ਸਭ ਨੂੰ ਹੀ ਆਉਂਦੀ ਹੈ। ਕਹਿੰਦਾ ਚੰਨੇ, ਇੱਕ ਦਿਨ ਤੂੰ ਮੇਰਾ ਯਾਰ ਹੈ, ਜਿਗਰੀ ਯਾਰ ਹੈ ਬਚਪਨ ਦੇ, ਕਹਿੰਦਾ ਤੂੰ ਵੀ ਜਾਊਗਾ ਮੈਨੂੰ ਛੱਡ ਕੇ? ਕਹਿੰਦਾ ਜੀ ਮੈਂ ਵੀ ਜਾਊਂਗਾ, ਇੱਕ ਦਿਨ ਸਮਾਂ ਆਊਗਾ। ਕਹਿੰਦਾ ਫਿਰ ਯਾਰ ਮੈਂ ਵੀ ਜਾਊਂਗਾ? ਹੈਰਾਨ ਹੋ ਕੇ ਕਹਿੰਦਾ ਤੁਸੀਂ ਵੀ ਜੀ ਜਾਓਗੇ, ਇਹ ਸੱਚ ਹੈ ਗੱਲ ਵੀ ਜਿਹੜਾ ਇਸ ਸੰਸਾਰ ਤੇ ਆਇਆ ਉਹ ਜਾਊਗਾ। ਕਹਿੰਦਾ ਪਰ ਤੁਸੀਂ ਜੁਗ ਜੁਗ ਮਾਣੋ, ਤੁਹਾਡੀ ਬਹੁਤ ਲੋੜ ਹੈ। ਕਹਿੰਦਾ ਪਰ ਤੂੰ ਦੱਸ ਵੀ ਸੱਚਮੁੱਚ ਮੈਂ ਜਾਊਂਗਾ? ਕਹਿੰਦਾ ਜਾਊਂਗਾ। ਕਹਿੰਦਾ ਰਥ ਮੋੜ ਪਿੱਛੇ। ਰਥ ਮੋੜ ਲਿਆ ਤੇ ਇਹੋ ਜਿਹਾ ਵੈਰਾਗ ਲੱਗਾ ਜੀ ਉਹਨਾਂ ਨੂੰ, ਰਾਜ ਭਾਗ ਛੱਡ ਦਿੱਤਾ, ਸੰਨਿਆਸੀ ਬਣ ਗਿਆ। 12 ਸਾਲ ਤਪ ਕੀਤਾ, 12 ਸਾਲ ਤੱਕ ਆਪਾ ਖੋਝਿਆ, ਮੈਡੀਟੇਸ਼ਨ ਕਰਦੇ ਰਹੇ ਤੇ ਬਾਅਦ 12 ਸਾਲ ਤਪ ਕਰਕੇ ਆਪੇ ਆਪ ਨੂੰ ਜਾਣ ਗਏ। ਕੀ ਜਾਣਿਆ ਜੀ ਉਹਨਾਂ ਨੇ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਆਪ ਨੂੰ ਜਾਣ ਗਿਆ ਵੀ ਮੈਂ ਹੀ ਉਹ ਰੱਬ ਦਾ ਰੂਪ ਸੀ, ਮੈਂ ਹੀ ਉਹ ਰੱਬ ਦੀ ਅੰਸ਼ ਹਾਂ। ਆਤਮਾ ਪਰਮਾਤਮਾ ਦਾ ਹੀ ਰੂਪ ਹੈ, ਇੱਕ ਅੰਸ਼ ਹੈ। ਆਪਣੇ ਆਪ ਨੂੰ ਵੀ ਜਾਣ ਲਿਆ ਤੇ ਮੰਗਦੇ ਮੰਗਦੇ ਨਾ ਇੱਕ ਵਾਰ ਮਹਿਲ ਦੇ ਵਿੱਚ ਆ ਗਿਆ। ਭਿੱਖਿਆ ਮੰਗਦੇ ਹੁੰਦੇ ਸੀ 12 ਸਾਲ। ਤਾਂ ਉੱਥੇ ਮੰਗਣ ਲੱਗ ਪਿਆ ਤੇ ਰਾਜਾ ਕਹਿੰਦਾ, ਉਹ ਰਾਜਕੁਮਾਰ ਸਿਧਾਰਥ, ਤੂੰ ਇੱਥੇ ਕੀ ਕਰਦਾ? ਤੈਨੂੰ ਕਿੰਨਾ ਟਾਈਮ ਹੋ ਗਿਆ ਲੱਭਦਿਆਂ ਨੂੰ? ਚੱਲ ਆ ਜਾ ਮਹਿਲ ਅੰਦਰ ਚੱਲ। ਕਹਿੰਦਾ ਜੀ ਹੁਣ ਨਹੀਂ। ਕਹਿੰਦਾ ਤੁਸੀਂ ਬਹੁਤ ਚੀਜ਼ਾਂ ਲੁਕੋ ਦਿੱਤੀਆਂ ਸੀ, ਮੇਰਾ ਆਪਾ ਮੇਰੇ ਤੋਂ ਲੁਕੋਤਾ, ਸੱਚਾਈ ਲੁਕੋ ਕੇ ਰੱਖ ਦਿੱਤੀ ਸੀ ਅਸਲ। ਤੇ ਉਹਦੀ ਵਾਈਫ ਸੀ ਸਿਧਾਰਥ ਦੀ, ਉਹ ਵੀ ਆ ਕੇ ਬਹੁਤ ਰੋਈ, ਤੁਸੀਂ ਮੈਨੂੰ ਇੱਕ ਵਾਰ ਦੱਸ ਤਾਂ ਜਾਂਦੇ ਵੀ ਜੀ ਜਾਣਾ ਸੀ, ਰਾਤ ਨੂੰ ਚੁੱਪ ਚਪੀਤੇ ਚੱਲ ਗਿਆ ਸੀ ਘਰੋਂ। ਤੇ ਉਹਨਾਂ ਨੇ ਸਮਝਾਇਆ ਵੀ ਇਹ ਜੋ ਸੰਸਾਰ ਹੈ ਨਾ, ਮੋਹ ਮਾਇਆ, ਇਹ ਇੱਕ ਦਿਨ ਸਾਨੂੰ ਛੱਡਣੀ ਹੀ ਪੈਣੀ, ਜੇ ਮੈਂ ਪਹਿਲਾਂ ਛੱਡ ਗਿਆ ਤਾਂ ਕਿਆ ਹੋ ਗਿਆ? ਤੋ ਸਿਧਾਰਥ ਅਸਲ 'ਚ ਪਤਾ ਕੌਣ ਸੀ? ਉਹ ਮਹਾਤਮਾ ਬੁੱਧ ਸਨ।
ਮਹਾਤਮਾ ਬੁੱਧ ਜੀ ਦੇਖ ਲਓ, ਕਿੱਡੀ ਉਹਨਾਂ ਦੀ ਸੰਪਰਦਾ ਚੱਲਦੀ ਹੈ, ਕਿੱਡੇ ਮਹਾਨ ਮਹਾਂਪੁਰਸ਼ ਹੋਏ ਨੇ। 12 ਸਾਲ ਉਹਨਾਂ ਨੇ ਆਪਾ ਖੋਜਿਆ ਤੇ ਆਪਾ ਖੋਜ ਕੇ ਫਿਰ ਲੋਕਾਂ ਨੂੰ ਤਾਰਿਆ। ਜਿਵੇਂ ਗੁਰੂ ਨਾਨਕ ਪਾਤਸ਼ਾਹ ਜੀ ਕਿੰਨੀ ਕੰਟਰੀਆਂ ਵਿੱਚ ਗਏ, ਇਹੀ ਸਮਝਾਉਣਾ ਕਰਦੇ ਆ ਵੀ ਮੌਤ ਆਉਣੀ ਹੈ, ਇੱਥੇ ਸਦਾ ਨਹੀਂ ਬੈਠੇ ਰਹਿਣਾ, ਇੱਕ ਦਿਨ ਇਹ ਛੱਡਣਾ ਹੀ ਪੈਣਾ ਇਸ ਸੰਸਾਰ। ਸੋ ਮੌਤ ਸੱਚਾਈ ਹੈ, ਬਾਕੀ ਸਭ ਝੂਠ ਹੈ। ਸੋ ਇਸ ਕਰਕੇ ਜੇ ਅਸੀਂ ਇੱਥੇ ਆਏ ਨਾ, ਨਾਮ ਦੀ ਕਮਾਈ ਜ਼ਰੂਰ ਕਰਨੀ। ਜੇ ਨਾਮ ਜਪ ਨਹੀਂ ਕੀਤਾ, ਮੁੜ ਕੇ ਫੇਰ ਜੂਨੀਆਂ 'ਚ ਪੈ ਜਾਵਾਂਗੇ। ਆਹ ਅਖੀਰਲੇ ਡੰਡੇ ਤੇ ਪਹੁੰਚੇ ਹੋਏ ਜੀ, ਪੌੜੀ ਦੇ ਅਖੀਰਲੇ ਡੰਡੇ। ਜੇ ਇੱਥੋਂ ਪੈਰ ਤਿਲਕ ਗਿਆ ਹੋਣਾ ਤਾਂ ਇੱਕ ਤੋਂ ਸ਼ੁਰੂ ਹੋ ਜਾਵਾਂਗੇ। ਦੇਖ ਲਓ, 84 ਲੱਖ, ਇਹ ਕੋਈ ਕਹਾਣੀਆਂ ਨਹੀਂ ਹੈਗੀਆਂ ਜੀ। ਕਈ ਆਪ ਸਾਡੇ ਵਰਗੇ ਸੁਣਦੇ ਨੇ ਤੇ ਸੁਣ ਕੇ ਘਰਾਂ ਨੂੰ ਚਲੇ, ਪਰ ਇਹ ਕਹਾਣੀਆਂ ਨਹੀਂ, ਕੋਈ ਚੁਟਕਲੇ ਨਹੀਂ, ਇਹ ਵਾਕਈ ਸੱਚਾਈ ਹੈ। ਇਹ ਐਸਾ ਅੱਖਾਂ ਨਾਲ ਨਹੀਂ ਦੇਖੀ ਜਾ ਸਕਦੀ। ਜਦੋਂ ਆਪਾ ਖੋਜਾਂਗੇ, ਅੰਮ੍ਰਿਤ ਵੇਲੇ ਉੱਠਾਂਗੇ ਬ੍ਰਹਮ ਮਹੂਰਤ ਦੇ ਵਿੱਚ, ਉਸ ਵੇਲੇ ਉੱਠ ਕੇ ਇਕਾਗਰ ਚਿੱਤ ਹੋ ਕੇ ਸ਼ਬਦ ਨਾਲ ਸੁਰਤ ਜੋੜਾਂਗੇ ਨਾ ਯਾਰ, ਉਸ ਤੋਂ ਪਤਾ ਲੱਗੂ। ਜ਼ਰੂਰੀ ਹੈ ਵੀ ਸੁਰਤ ਨੂੰ ਸ਼ਬਦ ਨਾਲ ਜੋੜਿਆ ਜਾਵੇ। ਕਿੰਨੇ ਅਸੀਂ ਜਨਮ ਵਿੱਚ, ਬਹੁਤ ਜਨਮ ਵਿਛਰੇ ਥੇ ਮਾਧੋ, ਕਿੰਨੇ ਜਨਮ ਹੋ ਗਏ ਵਿਛੜਿਆਂ। 84 ਲੱਖ ਜੂਨ ਤਾਂ ਕਹੀ ਜਾਂਦੀ ਹੈ, ਪਰ ਅਸਲ ਦੇ ਵਿੱਚ 84 ਲੱਖ ਜੂਨ ਨਹੀਂ ਹੈਗੀ, ਅਣਗਿਣਤ ਹੈ। ਮਹਾਰਾਜ ਤਾਂ ਬਹੁਤ ਕਹਿ ਦਿੱਤਾ ਜੀ, ਗਿਣਤੀ ਵੀ ਨਹੀਂ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ, ਇਹ ਜਨਮ ਤੁਹਾਡਾ ਜਿਹੜਾ ਹੈ ਇਨਸਾਨੀ, ਇਹ 'ਚ ਨਾਮ ਜਪ ਹੋਊਗਾ, ਕਦੇ ਕੁੱਤੇ ਬਿੱਲੇ ਬਣ ਕੇ ਨਹੀਂ ਨਾਮ ਜਪ ਹੋ ਸਕਦਾ। ਇਸ ਜਨਮ ਜੋ ਆ ਗਿਆ ਸਮਝ ਚਲੋ ਨੰਦ ਲਾਲਾ ਬਾਸ਼ੋ ਜੋ ਬੀਤੀ ਸੋ ਬੀਤੀ। ਬਹੁਤ ਵਧੀਆ ਭਾਈ ਸਾਹਿਬ ਜੀ ਨੇ ਕਥਾ ਕੀਤੀ। ਪਿੱਛੇ ਜੋ ਹੋ ਗਿਆ ਸੋ ਹੋ ਗਿਆ, ਪਰ ਅੱਗੇ ਸਮਝ ਕੇ ਚੱਲੀਏ ਜੀ ਅਸੀਂ, ਕਿਉਂਕਿ ਸਮਾਂ ਅੱਗੇ ਬਹੁਤ ਭਿਆਨਕ ਆਉਣ ਵਾਲਾ। ਦਸਮ ਦੀ ਬਾਣੀ ਚ ਗੁਰੂ ਗੋਬਿੰਦ ਸਾਹਿਬ ਪਾਤਸ਼ਾਹ ਨੇ ਪਹਿਲੇ ਸਭ ਦੱਸਿਆ ਹੋਇਆ, ਬਹੁਤ ਕੁਛ ਹੋਊਗਾ। ਇਹੋ ਜਿਹਾ ਸਮਾਂ ਆਊਗਾ, ਪਾਣੀ ਦੀ ਬੂੰਦ ਨੂੰ ਤਰਸੂਗਾ ਜੀ। ਹੁਣ ਮੌਕਾ ਹੈ ਸਾਡੇ ਕੋਲ ਫੇਰ ਵੀ, ਅਸੀਂ ਬਹੁਤ ਠੀਕ ਆ, ਸਾਡੇ ਕੋਲ ਸਹੂਲਤਾਂ ਨੇ, ਨਾਮ ਜਪ ਕਰਕੇ ਇੱਥੋਂ ਨਿਕਲ ਜਾਈਏ। ਬਹੁਤ ਸਮਾਂ ਭਿਆਨਕ ਆਊਗਾ। ਕਲਯੁਗ ਦੀ ਉਮਰ 4,32,000 ਹੈ, ਵੀ ਹਜੇ 5000 ਸਾਲ ਬੀਤੇ ਹੈ, 5000 ਸਾਲ। ਬਾਕੀ ਦੇਖ ਲਓ, 4,28,000 ਦੀ ਉਮਰ ਹੈ। ਸੋ ਇਸ ਕਰਕੇ ਵੀ ਬਹੁਤ ਭਿਆਨਕ ਸਮਾਂ ਆਉਣ ਵਾਲਾ ਹੈ ਜੀ। ਨਾਮ ਜਪ ਕਰ ਲਈਏ, ਇੱਥੋਂ ਨਿਕਲ ਜਾਈਏ। ਕੋਈ ਇੱਥੇ ਸਾਡਾ ਸਕਾ ਸੰਬੰਧੀ ਨਹੀਂ ਹੈਗਾ, ਕੋਈ ਨਹੀਂ ਸਾਡਾ ਆਪਣਾ, ਸਿਰਫ ਆਪਣਾ ਹੈ ਤੇ ਅਕਾਲ ਪੁਰਖ ਪਰਮਾਤਮਾ ਹੈ, ਜਿਹਦਾ ਅਸੀਂ ਲੋਕ ਹਾਂ। ਅਸਲੀ ਨਾਤਾ ਏਕ ਪਿਤਾ ਏਕਸ ਕੇ ਹਮ ਬਾਲਕ, ਉਹਦੇ ਅਸੀਂ ਅਸਲ 'ਚ ਵਾਰਸ ਹਾਂ। ਸਾਡੇ ਮਾਂ ਪਿਓ ਵੀ ਦੇਖ ਲਓ ਕਿੰਨਿਆਂ ਦੇ ਕਿੰਨੇ ਜਨਮ ਲੈ ਕੇ ਆਏ ਹੋਣਗੇ। ਇਹ ਐਸੇ ਜਨਮ ਦੇ ਵਿੱਚ ਸਾਡੇ ਮਾਂ ਪਿਓ ਨੇ ਅਸਲ 'ਚ।
ਲੇਖਾ ਜੋਖਾ ਹੈ ਥੋੜਾ ਬਹੁਤਾ, ਚਲੋ ਸਭ ਦਾ ਸਤਿਕਾਰ ਹੈ, ਮਾਂ ਪਿਓ ਦਾ ਸਤਿਕਾਰ ਜ਼ਰੂਰੀ ਹੈ, ਰਿਸ਼ਤੇਦਾਰੀਆਂ ਵਧੀਆ ਜ਼ਿੰਮੇਵਾਰੀਆਂ ਨਿਭਾਉਣਾ ਚਾਹੀਦਾ, ਸਾਡਾ ਫਰਜ਼ ਹੈ, ਪਰ ਅਸਲ ਸੱਚਾਈ ਨੂੰ ਨਾ ਅਸੀਂ ਅਣਦੇਖਾ ਕਰੀਏ ਵੀ ਅਸਲ 'ਚ ਕੀ ਹੈ। ਹਰੇਕ ਨਾਲ ਪ੍ਰੇਮ ਮੁਹੱਬਤ ਰੱਖੀਏ, ਮੌਤ ਦਾ ਪਤਾ ਨਹੀਂ ਕਿਹੜੇ ਵੇਲੇ ਆ ਜਾਵੇ। ਇਹ ਹਮੇਸ਼ਾ ਸਵਾਦ ਚੱਖਣਾ ਪੈਣਾ। ਕੁਰਾਨ ਸ਼ਰੀਫ ਦੇ ਵਿੱਚ ਆਉਂਦਾ ਹੈ, ਕੁੱਲੂ ਨਾਸਿਮ ਕੁੱਲੂ ਦਾਤ। ਮਹਾਰਾਜ ਕਹਿੰਦੇ ਨੇ, ਹਜ਼ਰਤ ਮੁਹੰਮਦ ਸਾਹਿਬ ਕਹਿੰਦੇ ਨੇ, ਆਤਮਾ ਨੂੰ ਇਹ ਸਵਾਦ ਚੱਖਣਾ ਹੀ ਪੈਣਾ ਹੈ। ਕੋਈ ਵੀ ਹੋਵੇ, ਇੱਕ ਦਿਨ ਮੌਤ ਆਊਗੀ ਹੀ ਆਊਗੀ। ਸੋ ਇਸ ਕਰਕੇ ਇਹਨੂੰ ਅਣਦੇਖਾ ਨਹੀਂ ਕੀਤਾ ਜਾ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਸੀ, ਸਮਾਂ ਵੀ ਇਜਾਜ਼ਤ ਨਹੀਂ ਦੇ ਰਿਹਾ। ਸੋ ਜਿੰਨਾ ਵੀ ਸਾਡੇ ਕੋਲ ਸਮਾਂ ਹੈ ਨਾ, ਤਾਂ ਨਾਮ ਜਪ ਕਰ ਲਈਏ। ਹੋਰ ਇੱਥੇ ਕੁਛ ਨਹੀਂ ਹੈਗਾ ਸੰਸਾਰ ਤੇ, ਸਭ ਫੇਕ ਹੈ, ਸਭ ਫੇਕ ਹੈ। ਬਸ ਆਪਣੀ ਜੋ ਕਿਰਤ ਕਰੋ, ਹੱਕ ਸੱਚ ਦੀ ਕਮਾਈ ਕਰੀਏ ਤੇ ਨਾਮ ਜਪਣਾ ਜ਼ਰੂਰੀ ਹੈ। 10 ਪਾਤਸ਼ਾਹੀਆਂ ਸਾਨੂੰ ਇਹੀ ਸਮਝਾਉਣਾ ਕਰਦੀਆਂ ਰਹੀਆਂ। ਵੱਖ ਵੱਖ ਯੁੱਗਾਂ ਦੇ ਵਿੱਚ ਅਵਤਾਰ ਪਰਮਾਤਮਾ ਇਸੇ ਕਰਕੇ ਆਉਂਦਾ ਰਿਹਾ। ਸਤਯੁੱਗ ਤੇ ਆਉਂਦੇ ਰਹੇ, ਬਾਵਨ ਜੀ ਆਏ, ਤ੍ਰੇਤੇ 'ਚ ਸ਼੍ਰੀ ਰਾਮ ਜੀ ਆਏ, ਦੁਆਪਰ 'ਚ ਕ੍ਰਿਸ਼ਨ ਮਹਾਰਾਜ, ਕਿੰਨਾ ਭਗਵਤ ਗੀਤਾ 'ਚ ਗਿਆਨ ਹੈ। ਇਹ ਸਾਰੇ ਆਪਣੇ ਹੀ ਗ੍ਰੰਥ ਨੇ ਜੀ, ਇਨਸਾਨੀਅਤ ਲਈ ਬਣਾਏ ਗਏ, ਕਿ ਇੱਕ ਲਈ ਨਹੀਂ ਹੈਗੇ, ਇੱਕ ਸ਼੍ਰੇਣੀ ਦੇ ਲਈ ਨਹੀਂ ਹੈਗੇ ਗ੍ਰੰਥ। ਕੁਰਾਨ ਸ਼ਰੀਫ ਇਸਲਾਮ ਦਾ ਹੀ ਨਹੀਂ ਹੈਗਾ, ਕੋਈ ਇਨਸਾਨੀਅਤ ਦਾ ਗ੍ਰੰਥ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਇਨਸਾਨੀਅਤ ਲਈ ਹੈ, ਇਕੱਲੀ ਸਿੱਖਾਂ ਦੇ ਲਈ ਨਹੀਂ ਵੀ ਜਿਹਨੀ ਪੱਗਾਂ ਬੰਨ੍ਹੀਆਂ, ਦਾੜ੍ਹੀ ਪ੍ਰਕਾਸ਼ ਹੈ, ਉਹਨਾਂ ਦੀ ਬਾਣੀ, ਉਹਨਾਂ ਦਾ ਹੀ ਗ੍ਰੰਥ ਹੈ ਨਾ, ਇਨਸਾਨੀਅਤ ਦੀ ਬਾਣੀ। ਸਭ ਧਰਮ ਗ੍ਰੰਥ ਨੂੰ ਪੜ੍ਹੋ, ਨੌਲੇਜ ਹਾਸਲ ਕਰਨੀ ਚਾਹੀਦੀ ਹੈ। ਕੀ ਪਤਾ ਕਿੱਧਰੋਂ ਬੈਰਾਗ ਲੱਗ ਜਾਵੇ, ਕਿਹੜੀ ਭਗਤੀ ਸਾਡੇ ਮਨ ਦੇ ਵਿੱਚ ਬਹਿ ਜਾਵੇ। ਪੜ੍ਹੋ ਬਾਣੀ, ਪੜ੍ਹੋ, ਅੰਮ੍ਰਿਤ ਵੇਲਾ ਸੰਭਾਲੋ। ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਸੋ ਪਰਿਵਾਰ ਨੂੰ ਸਤਿਗੁਰੂ ਜੀ ਭਾਣਾ ਮੰਨਣ ਦਾ ਬਲ ਬਖਸ਼ਣ। ਸੋ ਇਹ ਸੱਚਾਈ ਹੈ ਜੀ, ਇਹਦੇ ਮੂਹਰੇ ਜ਼ੋਰ ਨਹੀਂ ਕਿਸੇ ਦਾ ਚੱਲ ਸਕਦਾ। ਇਹਦੇ ਮੂਹਰੇ ਜ਼ੋਰ ਬੰਦੇ ਦਾ ਨਹੀਂ ਹੈਗਾ, ਨਾ ਜਨਮ ਨਾ ਮਰਨ, ਕਿਸੇ ਦਾ ਜ਼ੋਰ ਨਹੀਂ। ਨਾ ਵਿਅਕਤੀ ਆਪਣੀ ਇੱਛਾ ਨਾਲ ਜਨਮ ਲੈ ਸਕਦਾ, ਨਾ ਮਰ ਸਕਦਾ। ਸੋ ਇੰਨੀਆਂ ਕੁ ਬੇਨਤੀਆਂ ਸੀ, ਭੁੱਲਾਂ ਚੁੱਕਾਂ ਦੀ ਖਿਮਾ। ਅੱਖਰ ਜੇ ਕੋਈ ਸ਼ਬਦ ਗਲਤ ਕਿਹਾ ਹੋਵੇ, ਸਤਸੰਗ ਦੀ ਸਾਧ ਸੰਗਤ ਦੀ ਮਾਫੀ ਦੇਣੀ, ਵਿੱਚ ਸੰਗਤ ਹਰ ਪ੍ਰਭ ਵਸੈ। ਸੋ ਆਓ ਆਪਾਂ ਆਨੰਦ ਸਾਹਿਬ ਦੀ ਬਾਣੀ ਦੇ ਜਾਪ ਕਰੀਏ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜੇ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣ ਆਈਆਂ। ਸ਼ਬਦੋ ਕਾ ਗਾਵੋ ਹਰੀ ਮੇਰਾ ਮਨ ਹੀ ਵਸਾਇਆ। ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ, ਹਰਿ ਨਾਲ ਰਹੋ ਤੂੰ ਮਨ ਮੇਰੇ, ਦੂਖ ਸਭ ਵਿਸਾਰਨਾ। ਅੰਗੀਕਾਰ ਉਹ ਕਰੇ ਤੇਰਾ ਕਾਜ ਸਭ ਸਵਾਰਨਾ। ਸਭਨਾ ਕਲਾ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰੈ, ਘਰ ਤਾਂ ਤੇਰੈ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ। ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਕਹੈ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰੈ। ਸਾਚਾ ਨਾਮ ਮੇਰਾ ਆਧਾਰੋ। ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ। ਘਰ ਸ਼ਾਂਤ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ। ਸਦਾ ਕੁਰਬਾਨ ਕੀਤਾ ਗੁਰ ਭੇਟੋ, ਜਿਸ ਦੀਆਂ ਆਪੇ ਵਡਿਆਈਆਂ। ਕਹੈ ਨਾਨਕ ਸੁਣੋ ਸੰਤੋ ਸ਼ਬਦ ਧੁਰੁ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਤਿਤ ਘਰ ਸੁਭਾਗੈ, ਘਰ ਸੁਭਾਗੇ ਸ਼ਬਦ ਵਾਜੇ। ਕਲਾ ਜਿਤ ਕਰ ਧਾਰੀਆ, ਪੰਚ ਦੂਤ ਤੁਧ ਵਸ ਕੀਤੇ। ਕਾਲ ਕੰਟਕ ਮਾਰਿਆ, ਧੁਰ ਕਰਮ ਪਾਇਆ, ਤੁਧ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੈ ਨਾਨਕ ਤਹ ਸੁਖ ਹੋਆ, ਤਿਤ ਘਰ ਅਨਹਦ ਵਾਜੇ। ਅਨੰਦ ਸੁਣੋ ਬਡਭਾਗੀ ਹੋ, ਸਗਲ ਮਨੋਰਥ ਪੂਰੇ। ਪਾਰਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ। ਦੂਖ ਰੋਗ ਸੰਤਾਪ ਉਤਰੇ, ਸੁਣੀ ਸੱਚੀ ਬਾਣੀ। ਸੰਤ ਸਾਜਨ ਭਏ ਸਰਸ, ਪੂਰੇ ਗੁਰ ਤੇ ਜਾਣੀ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹਤ। ਦਿਵਸ ਰਾਤ ਦੁਇ ਦਾਈ ਦਾਇਆ, ਖੇਲੈ ਸਗਲ ਜਗਤ। ਚੰਗਿਆਈਆਂ ਬੁਰਿਆਈਆਂ, ਵਾਜੈ ਧਰਮ ਹਦੂਰ। ਕਰਮੀ ਆਪੋ ਆਪਣੀ, ਕੇ ਨੇੜੈ ਕੇ ਦੂਰ। ਜਿਨੀ ਨਾਮ ਧਿਆਇਆ, ਗਏ ਮਸਕਤ ਘਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ। ਨਾਨਕ ਤੇ ਮੁਖ ਊਜਲੇ, ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।